ਤੀਜਾ। ਭੈ ਵਿਚ ਸਭ ਆਕਾਰ ਹੈ, ਨਿਰਭਉ ਹਰਿ ਜੀਉ ਸੋਇ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਸ਼ਲੋਕ ਅੰਦਰ ਕਿ ਇਹ ਸਾਰਾ ਜਿਹੜਾ ਆਪਾਂ ਨੂੰ ਦਿਸ ਰਿਹਾ ਹੈ ਆਕਾਰ ਸੰਸਾਰ, ਆਪਾਂ ਵੇਖਦੇ ਹਾਂ ਨਾ, ਉਹ ਕਈ ਦਫ਼ਤਰਾਂ ਦੇ ਵਿੱਚ ਜਾਂ ਕਈਆਂ ਦੇ ਆਫਿਸ ਜਾਂਦੇ ਆ, ਜਾਂ ਕੈਲੰਡਰ ਤੇ ਬਣਿਆ ਹੁੰਦਾ, ਜਾਂ ਟੇਬਲ ਤੇ ਬਾਲ ਜਿਹੀ ਪਈ ਹੁੰਦੀ ਆ, ਉਹ ਸਾਰਾ ਨਕਸ਼ਾ ਵੇਖੋ, ਸਾਰਾ ਆਕਾਰ, ਉਹ ਛੋਟੀ ਜਿਹੀ ਬਾਲ ਦੇ ਵਿੱਚ ਜਿਹੜਾ ਸਾਰਾ ਆਕਾਰ, ਉਹ ਸਾਰਾ ਨਕਸ਼ਾ ਆਇਆ ਹੁੰਦਾ, ਉਹ ਸਾਰਾ ਬਣਾਇਆ ਗਿਆ ਹੁੰਦਾ ਹੈ, ਉਹ ਆਕਾਰ ਹੈ। ਉੱਥੋਂ ਆਪਾਂ ਵੇਖਦੇ ਹਾਂ ਪੰਜਾਬ ਕਿੱਧਰ ਆ, ਰਾਜਸਥਾਨ ਕਿੱਧਰ ਆ, ਹਰਿਆਣਾ ਕਿੱਧਰ ਆ, ਬੰਗਲਾਦੇਸ਼ ਕਿੱਧਰ ਆ, ਜੰਮੂ ਕਿੱਧਰ ਆ, ਇਹ ਸਾਰਾ ਆਪਾਂ ਵੇਖਦੇ ਹਾਂ ਇੱਕ ਨਕਸ਼ੇ ਵਿੱਚ, ਛੋਟੀ ਜਿਹੀ ਬਾਲ ਦੇ ਵਿੱਚ ਜਾਂ ਕੈਲੰਡਰ ਦੇ ਵਿੱਚ। ਉਹ ਆਕਾਰ ਆ। ਉਹ ਆਕਾਰ ਤਾਂ ਕੇਵਲ ਇੰਡੀਆ ਦਾ ਜਾਂ ਵਰਲਡ ਦਾ ਹੋਊਗਾ, ਪਰ ਜਿਹੜਾ ਆਕਾਰ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਗੱਲ ਕਰ ਰਹੇ ਨੇ, ਉਹ ਆਕਾਰ ਕੇਵਲ ਇੰਡੀਆ ਦਾ ਨਹੀਂ, ਕੇਵਲ ਵਰਲਡ ਦਾ ਨਹੀਂ, ਜਿੱਥੋਂ ਤੱਕ ਆਪਣੀ ਪਹੁੰਚ ਨਹੀਂ ਜਾਂਦੀ, ਜਿੱਥੋਂ ਤੱਕ ਆਪਣੀ ਨਿਗਾਹ ਨਹੀਂ ਜਾਂਦੀ, ਉਹ ਖੰਡ ਬ੍ਰਹਮੰਡ, ਉੱਥੋਂ ਤੱਕ ਵੀ ਸਾਰਾ ਆਕਾਰ ਉਹ ਵਾਹਿਗੁਰੂ ਨੇ ਆਪਦੀ ਸ਼ਕਤੀ ਨਾਲ ਪੈਦਾ ਕੀਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਰ, ਅਸੀਂ ਖੰਡਾਂ ਬ੍ਰਹਮੰਡਾਂ 'ਚ ਨਹੀਂ ਜਾ ਸਕਦੇ। ਕੋਈ ਸੁਣਿਆ ਪਤਾਲ 'ਚ ਗਿਆ? ਠੀਕ ਆ, ਸਾਇੰਸ ਵਾਲੇ ਆਪਦੀ ਖੋਜ ਕਰਦੇ ਆ, ਗ੍ਰਹਿ ਨਛੱਤਰਾਂ ਤੇ ਜਾਂਦੇ ਆ, ਉਹ ਆਪਦੀ ਖੋਜ ਕਰਦੇ, ਪਰ ਉਹ ਵੀ ਜਿਹੜਾ ਹੈ ਆਪਦੀ ਕੰਪਲੀਟ ਖੋਜ ਜਿਹੜੀ ਕਰ ਨਹੀਂ ਸਕੇ। ਜਿੱਥੇ ਸਾਇੰਸ ਖਤਮ ਹੁੰਦੀ ਆ, ਵੱਡੇ ਵੱਡੇ ਵਿਗਿਆਨੀ, ਵੱਡੇ ਵੱਡੇ ਪ੍ਰੋਫੈਸਰ, ਸਕਾਲਰ, ਜਿੰਨੀਆਂ ਮਰਜ਼ੀ PhD ਦੀਆਂ ਕੀਤੀਆਂ ਡਿਗਰੀਆਂ ਚੁੱਕੀ ਫਿਰਨ, ਜਿੱਥੇ ਸਾਇੰਸ ਖਤਮ ਹੁੰਦੀ, ਉੱਥੋਂ ਗੁਰਬਾਣੀ ਸ਼ੁਰੂ ਹੁੰਦੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ ਕੀ ਫਲਾਨਿਆ, ਤੂੰ ਇਹ ਖੇਡਾਂ ਖੇਡਦਾ ਸੀ, ਇਹ ਖੇਡਾਂ ਖੇਡ ਕੇ ਛੱਡਤੀਆਂ। ਆਪਾਂ ਕਹਿੰਦੇ ਨਾ ਕਿ ਇਹ ਖੇਡਾਂ ਅਸੀਂ ਕਈ ਸਾਲ ਪਹਿਲਾਂ ਖੇਡ ਕੇ ਛੱਡਤੀਆਂ, ਅਸੀਂ ਹੁਣ ਵੱਡੀਆਂ ਗੇਮਾਂ ਖੇਡਦੇ ਹਾਂ, ਵੱਡੀਆਂ ਖੇਡਾਂ ਖੇਡਦੇ ਹਾਂ। ਇਸ ਪ੍ਰਕਾਰ ਜਿਹੜਾ ਹੈ ਉਹ ਗੁਰਬਾਣੀ ਆ, ਉੱਥੋਂ ਖੰਡਾਂ ਬ੍ਰਹਮੰਡਾਂ ਦੀ ਗੱਲ ਕਰਦੀ, ਪਤਾਲਾਂ ਆਕਾਸ਼ ਦੀ ਗੱਲ ਕਰਦੀ, ਜਿੱਥੋਂ ਤੱਕ ਸਾਡੀ ਪਹੁੰਚ, ਸਾਡੀ ਸੀਮਾ ਨਹੀਂ ਹੈ। ਇੱਥੇ ਸਤਿਗੁਰੂ ਜੀ ਇੱਕ ਆਕਾਰ ਦੀ ਗੱਲ ਕਰਦੇ ਆ, ਭੈ ਵਿੱਚ ਸਭ ਆਕਾਰ ਹੈ। ਇਹ ਭੈ ਦੇ ਵਿੱਚ ਨਾ, ਡਰ ਦੇ ਵਿੱਚ, ਹੁਣ ਭੈ ਦਾ ਅਰਥ ਤਾਂ ਆਪਾਂ ਨੂੰ ਪਤਾ ਹੀ ਆ, ਦੱਸਣ ਦੀ ਲੋੜ ਨਹੀਂ। ਭੈ ਵਿੱਚ ਸਭ ਆਕਾਰ ਹੈ। ਇਹ ਸਾਰਾ ਜਿਹੜਾ ਆਕਾਰ ਆ, ਖੰਡ ਬ੍ਰਹਮੰਡ ਨੇ, ਸਾਰਾ ਸਿਸਟਮ ਆ, ਇੱਕ ਭੈ ਦੇ ਵਿੱਚ ਆ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਇੱਥੋਂ ਤੱਕ ਕਹਿੰਦੇ ਮੀਂਹ ਪਾਉਂਦਾ ਇੰਦਰ ਦੇਵਤਾ, ਭੈ ਵਿੱਚ ਇੰਦ ਫਿਰੇ ਸਿਰ ਭਾਰ। ਇੰਦਰ ਦੇਵਤਾ ਵੀ ਭੈ ਦੇ ਵਿੱਚ ਆ, ਉਹ ਵੀ ਕਿਤੇ ਭੈ ਤੋਂ ਬਾਹਰ ਨਹੀਂ ਜਾਂਦਾ। ਸੋ ਭੈ ਵਿੱਚ ਸਭ ਆਕਾਰ ਹੈ, ਸਾਰਾ ਆਕਾਰ ਭੈ ਦੇ ਵਿੱਚ ਆ। ਇੱਥੋਂ ਤੱਕ ਪਸ਼ੂ, ਪੰਛੀ, ਵਨਸਪਤੀ, ਕੁਦਰਤ, ਪ੍ਰਕਿਰਤੀ, ਚੰਦਰਮਾ, ਸੂਰਜ ਤੱਕ ਭੈ ਵਿੱਚ ਨੇ। ਭੈ ਵਿੱਚ ਸੂਰਜ, ਜੇ ਭੈ ਵਿੱਚ ਨਾ ਹੋਵੇ, ਜਿੰਨੀ ਇਹਦੇ 'ਚ ਤਪਸ਼ ਆ ਤੇ ਅਗਨ ਆ, ਇਹ ਤਾਂ ਸਾਨੂੰ ਸਾੜ ਕੇ ਸੁਆਹ ਕਰ ਦੇਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਫਰਕ ਆ ਨਾ ਅਰਬ ਕੰਟਰੀ ਦਾ, ਪੰਜਾਬ ਦਾ, ਤਾਪਮਾਨ ਦਾ, ਉੱਥੇ ਗਰਮੀ ਜ਼ਿਆਦਾ, ਕਈ ਕੰਟਰੀਆਂ ਗਰਮੀ ਜ਼ਿਆਦਾ। ਜਿਹੜਾ ਹੈ ਇਹ ਭੈ ਵਿੱਚ ਆ, ਜੇ ਉਹ ਭੈ ਤੋਂ ਬਾਹਰ ਹੋ ਜੇ ਤੇ ਸਾਨੂੰ ਸਾੜ ਕੇ ਸੁਆਹ ਕਰ ਦੇਵੇ, ਇੰਨੀ ਸ਼ਕਤੀ ਆ ਉਹਦੇ 'ਚ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰਿ ਜੀਉ ਸੋਇ। ਕਿਉਂ? ਨਿਰਭਉ ਹਰਿ ਜੀਉ ਸੋਇ, ਉਹ ਨਿਰਭਉ ਹਰ ਜਿਹੜਾ ਪਰਮੇਸ਼ਰ ਹੈ ਸੋਏ, ਉਹਦੇ ਕਰਕੇ, ਕਿਉਂਕਿ ਪਰਮੇਸ਼ਰ ਆਪ ਨਿਰਭਉ ਆ, ਉਹਨੂੰ ਕਿਸੇ ਨਾਲ ਭਉ ਨਹੀਂ, ਵੈਰ ਨਹੀਂ, ਨਿਰਵੈਰ ਆ, ਨਿਰਭਉ ਆ, ਉਹ ਭਉ ਤੋਂ ਰਹਿਤ ਆ। ਇਸ ਵਾਸਤੇ ਉਹਨੂੰ ਕਿਸੇ ਦਾ ਡਰ ਨਹੀਂ। ਇਸ ਵਾਸਤੇ ਉਹਦੇ ਅਧੀਨ ਇਹ ਸਾਰਾ ਸੰਸਾਰ ਤੇ ਖੰਡ ਬ੍ਰਹਮੰਡ ਹਨ। ਸਤਿਗੁਰ ਸੇਵਿਆ ਹਰ ਮਨ ਵਸੈ, ਤਿੱਥੈ ਭਉ ਕਦੇ ਨਾ ਹੋਏ। ਸਤਿਗੁਰ ਸੇਵਿਆ ਹਰ ਮਨ ਵਸੈ, ਸਤਿਗੁਰੂ ਨੂੰ ਸੇਵਾਂਗੇ, ਅਰਾਧਾਂਗੇ, ਜਾਣਾਂਗੇ, ਸਮਝਾਂਗੇ, ਪੜ੍ਹਾਂਗੇ, ਸੁਣਾਂਗੇ, ਸੰਗਤ ਕਰਾਂਗੇ, ਚੌਂਕੜਾ ਮਾਰਾਂਗੇ। ਸਤਿਗੁਰ ਸੇਵਿਆ ਹਰ ਮਨ ਵਸੈ, ਫਿਰ ਕੀ ਹੋਵੇਗਾ? ਉਹ ਮਨ ਵਿੱਚ ਵਸੇਗਾ। ਤਿੱਥੈ ਭਉ ਕਦੇ ਨਾ ਹੋਏ, ਫਿਰ ਕਿਸੇ ਪ੍ਰਕਾਰ ਦਾ ਡਰ ਭੈ ਉੱਥੇ ਕਦੇ ਨਹੀਂ ਰਹੇਗਾ। ਦੁਸ਼ਮਨ ਦੁੱਖ ਤਿਸ ਨੂੰ ਨੇੜ ਨ ਆਵੈ, ਪੋਹਿ ਨ ਸਕੈ ਕੋਇ। ਕਿਸੇ ਪ੍ਰਕਾਰ ਦਾ ਦੁਸ਼ਮਣ, ਵਿਰੋਧੀ, ਕੁਛ ਤਾਂ ਜਿਹੜੇ ਨੇ ਦੇਸ਼ਾਂ ਦੀ ਲੜਾਈ ਹੁੰਦੀ ਹੈ, ਕੰਟਰੀਆਂ ਦੀ, ਜਿਵੇਂ ਚੱਲ ਰਹੀ ਹੈ ਬਾਹਰ ਵੀ, ਹੁਣ ਚੱਲਦੀ ਨਾ ਬਾਹਰਲੀਆਂ ਕੰਟਰੀਆਂ ਦੀ ਵੀ ਜੰਗ ਚੱਲਦੀ ਰਹਿੰਦੀ ਹੈ, ਇੱਥੇ ਦੀ ਭਾਰਤ ਪਾਕਿਸਤਾਨ ਦੀ।
ਸੋ ਕੁਛ ਜਿਹੜੇ ਨੇ ਪ੍ਰਤੱਖ ਜਿਹੜੇ ਦੁਸ਼ਮਣ ਨੇ, ਕੁਛ ਦੁਸ਼ਮਣ ਅੰਤਰੀਵ ਨੇ, ਕਾਮ, ਕ੍ਰੋਧ, ਲੋਭ, ਹੰਕਾਰ, ਇਹ ਸਾਰੇ ਹੀ ਸਾਰੇ ਪ੍ਰਕਾਰ ਦੇ ਦੁਸ਼ਮਣ। ਦੁੱਖ ਬੜੇ ਨੇ। ਗੁਰਬਾਣੀ ਚ ਆਉਂਦਾ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ। ਇਹ ਦੁੱਖ ਵਿਛੋੜੇ ਦਾ ਦੁੱਖ ਆ, ਜਿਹੜਾ ਕਿਸੇ ਨਾਲ ਕੋਈ ਪ੍ਰੇਮ ਆ, ਪਿਆਰ ਆ, ਬਹੁਤ ਦੂਰ ਚਲਾ ਗਿਆ, ਉਹਨੂੰ ਬਹੁਤ ਯਾਦ ਆਉਂਦੀ ਆ। ਉਹ ਜਿਹੜਾ ਹੈ ਸਾਧੂ ਸੰਤ ਮਹਾਤਮਾ ਦੀ ਕੋਈ ਸੰਗਤ ਕਰਨ ਵਾਲੇ, ਇਸ ਤਰ੍ਹਾਂ ਕੋਈ ਸਾਧੂ ਸੰਤ ਜਿਹੜੇ ਨੇ ਇੱਕ ਦੂਜੇ ਨਾਲ ਬਹੁਤ ਜਿਹੜਾ ਹੈ ਪ੍ਰੇਮ ਕਰਨ ਵਾਲੇ, ਉਹ ਕਿਤੇ ਸੰਸਾਰ ਤੋਂ ਚਲੇ ਗਏ, ਉਹ ਫਿਰ ਦੂਜੇ ਸਾਧੂ ਸੰਤ ਉਹਦੇ ਮਿੱਤਰਾਂ ਨੂੰ ਬੜੇ ਯਾਦ ਕਰਦੇ ਨੇ, ਬੜਾ ਕਹਿੰਦੇ ਪ੍ਰੇਮ ਸੀ ਉਹਦੇ। ਇਸ ਵਾਸਤੇ ਜਿਹੜਾ ਦੁੱਖ ਵਿਛੋੜਾ, ਵਿਛੋੜੇ ਦਾ ਦੁੱਖ ਬਹੁਤ ਮੰਨਿਆ ਹੈ ਗੁਰਬਾਣੀ 'ਚ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਭੁੱਖ ਦਾ ਦੁੱਖ ਬੜਾ ਮੰਨਿਆ ਹੈ। ਇਸ ਵਾਸਤੇ ਜਿਹੜਾ ਹੈ ਰੋਗ ਦਾ ਦੁੱਖ ਬੜਾ ਮੰਨਿਆ, ਹਾਏ ਹਾਏ ਕਰਦੇ ਆ। ਆ ਵੇਖੋ ਹਸਪੀਟਲਾਂ 'ਚ ਕੀ ਹਾਲ ਨੇ। ਮੈਂ ਕਹਿੰਦਾ ਧੰਨ ਆ ਜਿਹੜੇ ਸੰਗਤ ਕਰਦੇ ਨੇ, ਆਉਂਦੇ ਨੇ, ਜਿਨ੍ਹਾਂ ਦੇ ਭਾਗ ਸ੍ਰੇਸ਼ਟ ਨੇ, ਕਰਮ ਚੰਗੇ ਨੇ। ਜਿਹੜੇ ਅੱਜ ਮੂੰਹ ਮੋੜਦੇ ਆ, ਮੁੱਖ ਮੋੜਦੇ ਆ, ਇਸ ਤਰ੍ਹਾਂ ਦੀ ਵਾਹਿਗੁਰੂ ਹਾਲਤ ਕਰ ਦਿੰਦਾ, ਉਹਨਾਂ ਨੂੰ ਫਿਰ ਮੰਜੇ ਤੇ ਹੀ ਪਾ ਦਿੰਦਾ, ਕਹਿੰਦੇ ਬੈਠਾ ਰਹੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ ਘਰੇ ਬੈਠਾ ਰਹੋ ਮੰਜੇ ਤੇ, ਹੁਣ ਆਰਾਮ ਕਰ, ਤੂੰ ਰੈਸਟ ਕਰ। ਇਸ ਵਾਸਤੇ ਇਸ ਤਰ੍ਹਾਂ ਦੀ ਖੇਡ ਵੀ ਪਰਮੇਸ਼ਰ ਵਰਤਾ ਦਿੰਦਾ। ਸੋ ਇੱਕ ਪਰਿਵਾਰ ਇਸ ਤਰ੍ਹਾਂ ਕਪੂਰਥਲੇ ਪ੍ਰਚਾਰ ਪ੍ਰਸਾਰ ਕਰਨੇ, 1.25 ਲੱਖ ਪਾਠ ਉਹ ਮੂਲ ਮੰਤਰ ਦਾ ਮਾਤਾ ਨੇ ਕੀਤਾ, 1.25 ਲੱਖ, ਸਾਰੀ ਫੈਮਿਲੀ ਬਾਹਰ। ਉਹ ਪਹਿਲਾਂ ਸਰੀਰ ਇਸ ਤਰ੍ਹਾਂ ਦਾ ਤੰਦਰੁਸਤ ਰਿਹਾ, ਗੁਰੂ ਘਰ ਆਉਣਾ ਜਾਣਾ, ਮੱਥਾ ਟੇਕਣਾ, ਸੇਵਾ ਵੀ ਕਰਨੀ, ਬਾਣੀ ਵੀ ਪੜ੍ਹਨੀ ਸੁਣਨੀ, ਕਥਾ ਕੀਰਤਨ ਸੁਣਨਾ। ਬਿਰਧ ਸਰੀਰ ਹੋ ਗਿਆ, 1.25 ਲੱਖ ਮੂਲ ਮੰਤਰ ਦੀ ਅਰਦਾਸ ਕੀਤੀ, ਦੁਬਾਰਾ ਫਿਰ ਅਰਦਾਸ ਕਰਤੀ 1.25 ਲੱਖ, ਦੁਬਾਰਾ ਫਿਰ 1.25 ਲੱਖ। ਮੈਂ ਲੱਖ ਦੀ ਗੱਲ ਕਰ ਰਿਹਾ, ਕੋਈ ਇੱਕ ਦੋ ਵਾਰ ਨਹੀਂ। ਸਾਨੂੰ ਤਾਂ 15 ਮਿੰਟ ਬਹਿਣਾ ਪੈ ਜਾਏ ਨਾ, ਉਹ ਵੀ ਬੜਾ ਔਖਾ ਹੋ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। 1.25 ਲੱਖ ਮੂਲ ਮੰਤਰ ਦੁਬਾਰਾ ਫਿਰ ਕੀਤਾ, ਇਸ ਤਰ੍ਹਾਂ ਦੀ ਅਰਦਾਸ ਕੀਤੀ। ਕਹਿੰਦੇ ਹੁਣ ਘਰੇ ਬੈਠੇ ਹੀ ਕਹਿੰਦੇ ਐਸਾ ਆਨੰਦ ਬਣਿਆ, ਇੱਥੇ ਹੀ ਸਭ ਦੇਵੀ ਦੇਵਤੇ, ਪੀਰ ਪੈਗੰਬਰ ਸਭ ਕਹਿੰਦੇ ਘਰੇ ਬੈਠੇ ਦਰਸ਼ਨ ਦੇਈ ਜਾਂਦੇ ਨੇ। ਇਹ ਅਵਸਥਾ ਹੈ ਜਿਨ੍ਹਾਂ ਦੀ ਅਵਸਥਾ ਬਣ ਜੇ। ਮੈਂ ਜ਼ਿਆਦਾ ਖੁੱਲ੍ਹ ਕੇ ਤਾਂ ਨਹੀਂ ਗੱਲਾਂ ਕਰਦਾ, ਕਿਉਂਕਿ ਜਿਨ੍ਹਾਂ ਦੀ ਉਹ ਹੁਣ ਪਹਿਲੀ ਕਲਾਸ ਦਾ ਸਟੂਡੈਂਟ ਹੋਵੇ ਤੇ ਆਪਾਂ ਪਲੱਸ 2 ਦੀਆਂ ਗੱਲਾਂ ਕਰਨ ਲੱਗ ਜਾਈਏ, BA, MA ਦੀਆਂ ਗੱਲਾਂ ਕਰਨਾ, ਕਹਿੰਦੇ ਇਹ ਤਾਂ ਐਵੇਂ ਬਣਾਈ ਜਾਂਦੇ ਜੀ, ਐਵੇਂ ਗੱਲਾਂ ਮਾਰੀ ਜਾਂਦੇ, ਇਹਨਾਂ ਨੂੰ ਕੀ ਆ, ਬਸ ਸੁਣ ਸੁਣਾ ਕੇ ਗੱਲਾਂ ਕਰ ਦਿੰਦੇ, ਐਂ ਥੋੜ੍ਹਾ ਹੋ ਸਕਦਾ, ਇੱਦਾਂ ਥੋੜ੍ਹਾ ਹੁੰਦਾ ਜੀ।
ਜਿਹੜੇ ਬਾਹਰ ਬੈਠੇ ਨੇ ਦਰਬਾਰ ਸਾਹਿਬ ਦੇ, ਉੱਥੇ ਬੈਠੇ ਹੀ ਦਰਸ਼ਨ ਕਰ ਲੈਂਦੇ ਨੇ ਅਵਸਥਾ ਦੇ ਨਾਲ। ਅਮਰੀਕਾ, ਕੈਨੇਡਾ ਬੈਠੇ ਨੇ, ਜਿਨ੍ਹਾਂ ਦੀ ਅਵਸਥਾ ਹੈ। ਜਿਨ੍ਹਾਂ ਦੀ ਅਵਸਥਾ ਨਹੀਂ, ਜਿਨ੍ਹਾਂ ਦੀ ਕੇਵਲ ਖਾਨਾ ਪੂਰਤੀ ਕਹਿ ਲਓ, ਬੱਧਾ ਚੱਟੀ ਕਹਿ ਲਓ, ਤੇ ਨਾ ਤਾਂ ਉਹਨਾਂ ਨੂੰ ਪ੍ਰਾਪਤੀ ਹੋਣੀ ਆ, ਨਾ ਹੋਈ ਆ, ਭਾਵੇਂ ਉਹਨਾਂ ਦੀ ਸਾਰੀ ਉਮਰ ਲੰਘ ਜੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਭਾਵੇਂ ਸਾਰੀ ਉਮਰ ਲੰਘ ਜੇ, ਨਾ ਉਹਨਾਂ ਨੂੰ ਪ੍ਰਾਪਤੀ ਹੋਈ ਆ ਤੇ ਨਾ ਇਹੋ ਜਿਹੇ ਬੰਦਿਆਂ ਨੂੰ ਪ੍ਰਾਪਤੀ ਹੋਣੀ ਆ, ਜਿਨ੍ਹਾਂ ਦੀ ਕੋਈ ਸ਼ਰਧਾ ਨਹੀਂ। ਜਿਨ੍ਹਾਂ ਦੀ ਸ਼ਰਧਾ ਉਹਨਾਂ ਵਾਸਤੇ ਖੇਡਾਂ ਨੇ। ਸੋ ਇੱਥੇ ਕਹਿ ਰਹੇ ਨੇ ਵੀ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇਹ ਸਾਰੇ ਦੁੱਖ ਜਿਹੜੇ ਨੇ, ਸਾਰੇ ਦੁਸ਼ਮਣ, ਤਿਸ ਨੂੰ ਨੇੜ ਨਾ ਆਵੇ, ਕੋਈ ਨੇੜੇ ਨਹੀਂ ਆਉਂਦਾ। ਪੋਹਿ ਨਾ ਸਕੇ ਕੋਈ, ਕਿਸੇ ਪ੍ਰਕਾਰ ਦਾ ਉਹਨਾਂ ਨੂੰ ਜਿਹੜਾ ਪੋਹੇ ਦਾ ਮਤਲਬ ਸਪਰਸ਼ ਨਹੀਂ ਕਰ ਸਕਦਾ ਦੁੱਖ। ਦੁਸ਼ਮਣ ਦੁੱਖ ਤਿਸ ਨੂੰ ਨੇੜ ਨਾ ਆਵੇ, ਪੋਹਿ ਨਾ ਸਕੇ ਕੋਈ। ਕਿਸੇ ਪ੍ਰਕਾਰ ਦਾ ਦੁੱਖ ਉਹਨਾਂ ਨੂੰ ਪੋਹ ਨਹੀਂ ਸਕਦਾ, ਛੋਹ ਨਹੀਂ ਸਕਦਾ। ਕਹਿਣ ਤੋਂ ਭਾਵ ਐਸੀ ਜਿਹੜੀ ਉਹਨਾਂ ਦੀ ਉਹ ਅਵਸਥਾ ਬਣ ਜਾਂਦੀ ਆ। ਗੁਰਮੁਖ ਮਨ ਵਿਚਾਰਿਆ, ਜੋ ਤਿਸ ਭਾਵੈ ਸੋ ਹੋਏ। ਪਰ ਗੁਰਮੁਖਾਂ ਨੇ ਮਨ ਦੇ ਵਿੱਚ ਵਿਚਾਰਿਆ, ਗੁਰਮੁਖ ਮਨ ਵਿਚਾਰਿਆ, ਇਹ ਵਵੇ ਨੂੰ ਬਿਹਾਰੀ ਆ, ਵਵੇ ਬਿਹਾਰੀ, ਚੱਚੇ ਕੰਨਾ, ਰਾਰੇ ਸਿਹਾਰੀ, ਐੜੇ ਕੰਨਾ, ਵਿਚਾਰਿਆ। ਜਿੱਥੇ ਵੀ ਸ਼ਬਦ ਆਏ ਬਿਹਾਰੀ ਨੂੰ ਲੰਬਾ ਕਰਨਾ। ਜਿੱਦਾਂ ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ, ਜਾਂ ਵਿਚਾਰ ਕਈ ਸ਼ਬਦ ਆਉਂਦੇ ਨੇ, ਵਿਚਾਰ, ਜਿੱਥੇ ਸਿਹਾਰੀ ਵਿਚਾਰ, ਉੱਥੇ ਸ਼ਾਰਟ 'ਚ ਬੋਲਣਾ, ਜਿੱਥੇ ਬਿਹਾਰੀ ਉੱਥੇ ਲੌਂਗ ਕਰ ਦਿਓ, ਵਿਚਾਰ, ਪਾਠ ਫਿਰ ਸ਼ੁੱਧ ਹੋਵੇਗਾ। ਇਸ ਵਾਸਤੇ ਗੁਰਮੁਖ ਮਨ ਵਿਚਾਰਿਆ, ਜੋ ਤਿਸ ਭਾਵੈ ਸੋ ਹੋਏ। ਉਹ ਮਨ 'ਚ ਵਿਚਾਰਦੇ ਵੀ ਜੋ ਪਰਮੇਸ਼ਰ ਦਾ ਭਾਣਾ ਉਹੀ ਕੁਛ ਹੁੰਦਾ ਹੈ ਸੰਸਾਰ 'ਚ। ਨਾਨਕ ਆਪੇ ਹੀ ਪਤ ਰਖਸੀ, ਕਾਜ ਸਵਾਰੇ ਸੋਈ। ਉਹ ਆਪੇ ਹੀ ਪਤ ਰੱਖਦਾ, ਇੱਜ਼ਤ ਰੱਖਦਾ ਤੇ ਆਪੇ ਹੀ ਉਹਨਾਂ ਦੇ ਸ਼ਬਦ ਪੜ੍ਹਦੇ ਨੇ, ਆਪਾਂ ਵੀ ਪੜ੍ਹ ਲਈਏ। ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ। ਸਤਿਗੁਰ ਤੁਮਾਰੇ ਕਾਜ ਸਵਾਰੇ, ਸਤਿਗੁਰ ਤੁਮਾਰੇ ਕਾਜ ਸਵਾਰੇ। ਨਾਨਕ ਆਪੇ ਹੀ ਪਤ ਰਖਸੀ, ਕਾਰਜ ਸਵਾਰੇ ਸੋਏ। ਸਾਰੇ ਕਾਰਜ ਉਹ ਸਫਲੇ ਕਰਦਾ ਹੈ। ਮਹੱਲਾ ਤੀਜਾ। ਇੱਕ ਸੱਜਣ ਚੱਲੇ, ਇੱਕ ਚੱਲ ਗਏ ਰਹਿ ਗਏ ਭੀ ਫੁਨ ਜਾਹੀ।
ਜਿਸ ਤਰ੍ਹਾਂ ਭਗਤ ਸਾਹਿਬਾਨ ਨੇ, ਫਰੀਦ ਸਾਹਿਬਾਨ ਦੇ ਭਗਤ ਸਾਹਿਬਾਨ, ਬਾਬਾ ਫਰੀਦ ਜੀ ਦੇ ਸ਼ਬਦ ਆਉਂਦੇ ਆ, ਇਸੇ ਤਰ੍ਹਾਂ ਸ਼ਬਦ ਰਲਦਾ ਮਿਲਦਾ। ਇੱਕ ਕਹਿੰਦੇ ਸੱਜਣ ਸੰਸਾਰ ਤੋਂ ਚਲੇ ਗਏ, ਇੱਕ ਸੱਜਣ ਚੱਲੇ, ਇੱਕ ਚੱਲ ਗਏ, ਚਲੇ ਗਏ, ਰਹਿੰਦੇ ਰਹਿੰਦੇ ਭੀ ਫੁਨ ਜਾਹੇ। ਜਿਹੜੇ ਰਹਿ ਗਏ ਆ, ਉਹ ਵੀ ਸੰਸਾਰ ਤੋਂ ਇੱਕ ਦਿਨ ਜਿਹੜੇ ਚਲੇ ਜਾਣੇ ਨੇ ਸਾਰੇ। ਜਿਨੀ ਸਤਿਗੁਰੂ ਨਾ ਸੇਵਿਓ ਸੇ ਆਏ ਗਏ ਪਛਤਾਹੇ। ਹੁਣ ਇੱਥੇ ਗੁਰਬਾਣੀ ਕਹਿ ਰਹੀ ਆ, ਹੁਣ ਮੈਂ ਨਹੀਂ ਕਹਿ ਰਿਹਾ ਵੀ ਬਾਬਾ ਕਹਿ ਰਿਹਾ, ਕੋਈ ਕਥਾਵਾਚਕ ਕਹਿ ਰਿਹਾ। ਸਤਿਗੁਰੂ ਜਿਨੀ ਨਾ ਸੇਵਿਓ, ਜਿਨੀ ਸਤਿਗੁਰੂ ਨਾ ਸੇਵਿਓ, ਸੇ ਆਏ ਗਏ ਪਛਤਾਏ। ਉਹ ਪਛਤਾਉਂਦੇ ਹਨ, ਜਾਂਦੇ ਨੇ, ਮਰਦੇ, ਜੂਨਾਂ ਵਿੱਚ ਪੈਂਦੇ ਹਨ। ਨਾਨਕ ਸੱਚ ਰਤੇ ਸੇ ਨ ਵਿਛੜੈ, ਸਤਿਗੁਰ ਸੇਵ ਸਮਾਹੇ। ਨਾਨਕ ਸੱਚ ਰਤੇ, ਜਿਹੜੇ ਰਤੇ ਗਏ, ਰੰਗੇ ਗਏ, ਸੇ ਨ ਵਿਛੜੈ, ਛੱਛੇ ਔਂਕੜ, ਸਤਿਗੁਰ ਸੇਵ ਸਮਾਹੇ। ਉਹ ਸਤਿਗੁਰਾਂ ਦੇ ਵਿੱਚ ਸਮਾਏ ਰਹਿੰਦੇ ਨੇ, ਕਦੇ ਵਿਛੜਦੇ ਨਹੀਂ ਰੱਬ ਤੋਂ। ਪੌੜੀ। ਤਿਸ ਮਿਲਿਆ ਸਤਿਗੁਰੂ ਸੱਜਣ, ਜਿਸ ਅੰਦਰ ਹਰ ਗੁਣਕਾਰੀ। ਉਸ ਸਤਿਗੁਰਾਂ ਨੂੰ ਮਿਲੀਏ, ਪੌੜੀ ਅੰਦਰ ਕਹਿ ਰਹੇ, ਤਿਸ ਮਿਲਿਆ ਸਤਿਗੁਰੂ ਸੱਜਣੇ, ਉਸ ਸੱਜਣ ਪਿਆਰੇ ਨੂੰ ਮਿਲੋ। ਕਿਹਨੂੰ ਜੀ? ਜਿਸ ਅੰਦਰ ਹਰ ਗੁਣਕਾਰੀ, ਜਿਹੜੇ ਗੁਣਾਂ ਦੇ ਨਾਲ ਭਰਿਆ। ਵੇਖੋ ਗੁਰਬਾਣੀ ਕੀ ਕਹਿ ਰਹੀ ਹੈ। ਅਸੀਂ ਵੇਖਦੇ ਹਾਂ, ਇੱਕ ਚੁਗਲੀਆਂ ਕਰਦਾ ਹੋਵੇ, ਦੂਜਾ ਉਹਦੇ ਕੋਲ ਖੜ੍ਹ ਕੇ ਚੁਗਲੀ ਸੁਣਦਾ, ਫਿਰ ਤੀਜਾ ਸੁਣਦਾ, ਫਿਰ ਚੌਥਾ ਸੁਣਦਾ, ਉਹ ਫਿਰ ਕੰਨ 'ਚ ਫੂਕਾਂ ਮਾਰਦੇ। ਪਰ ਸਤਿਗੁਰੂ ਜੀ ਕੀ ਕਹਿ ਰਹੇ ਆ? ਸਤਿਗੁਰੂ ਇੱਥੇ ਕਹਿ ਰਹੇ ਨੇ, ਤਿਸ ਮਿਲਿਆ ਸਤਿਗੁਰੂ ਸੱਜਣ, ਐਸੇ ਸੱਜਣਾਂ ਨੂੰ ਮਿਲੋ। ਕਿੰਨਾਂ ਨੂੰ ਜੀ? ਜਿਸ ਅੰਦਰ ਹਰ ਗੁਣਕਾਰੀ, ਜਿਨ੍ਹਾਂ ਦੇ ਵਿੱਚ ਸ਼ੁਭ ਗੁਣ ਨੇ, ਉਹ ਸ਼ੁਭ ਗੁਣ ਤੁਹਾਡੇ ਵਿੱਚ ਵੀ ਇੱਕ ਦਿਨ ਆ ਜਾਣਗੇ, ਉਹਦੀ ਰੋਜ਼ ਸੰਗਤ ਕਰੋਗੇ ਤਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਵੇਂ ਦੱਸੋ? ਚੰਦਨ ਦੇ ਕੋਲ ਕਿੰਨੇ ਦਰਖਤ ਪੌਦੇ ਰਹਿੰਦੇ ਨੇ। ਸੱਚ ਜਾਣਿਓ, ਚੰਦਨ ਦੀ ਇੱਕ ਦਿਨ ਮਹਿਕ ਸੁਗੰਧੀ 'ਚ ਇੰਨੀ ਪਾਵਰ ਆ, ਉਹ ਨਾਲ ਦੇ ਪੌਦਿਆਂ ਬੂਟਿਆਂ ਦੇ ਵਿੱਚ ਵੀ ਚੰਦਨ ਦੀ ਮਹਿਕ ਭਰ ਦਿੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਰੂੜੀ ਦੇ ਲਾਗੇ ਘਰ ਬਣਾ ਲਿਓ, ਜਿੱਥੇ ਰੂੜੀ ਲੱਗੀ ਹੋਵੇ, ਉਹ ਮਨੁੱਖ ਰੂੜੀ ਦੇ ਵਰਗੇ ਆ। ਤੇ ਰੂੜੀ ਦੇ ਘਰ ਲਾਗੇ ਬਣਾ ਲਿਓ, ਆਉਂਦੀ ਲੰਘਿਓ ਤੇ ਨਿੱਤ ਜਿਹੜੀ ਬਦਬੂ ਆਵੇਗੀ। ਉਹ ਮਨੁੱਖ ਇਸ ਤਰ੍ਹਾਂ ਦੇ ਆ, ਉਹਨਾਂ ਨੇ ਬਦਬੂ ਹੀ ਵੰਡਣੀ ਆ, ਉਹ ਮਹਿਕ ਉਹਨਾਂ ਦੇ ਵਿੱਚ ਨਾ ਹੈਗੀ ਆ, ਨਾ ਉਹ ਵੰਡ ਸਕਦੇ ਆ। ਇਸ ਵਾਸਤੇ ਇੱਥੇ ਸਤਿਗੁਰੂ ਕਹਿ ਰਹੇ ਨੇ, ਤਿਸ ਮਿਲਿਆ ਸਤਿਗੁਰੂ ਸੱਜਣ ਹੈ, ਜਿਸ ਅੰਦਰ ਹਰ ਗੁਣਕਾਰੀ, ਜਿਹਦੇ 'ਚ ਸ਼ੁਭ ਗੁਣ ਆ, ਉਹਦੀ ਸੰਗਤ ਕਰਨਾ ਕਰੋ। ਤਿਸ ਮਿਲਿਆ ਸਤਿਗੁਰ ਪ੍ਰੀਤਮੈ, ਜਿਨ ਹਉਮੈ ਵਿੱਚ ਹਮਾਰੀ।
ਐਸੇ ਸੱਜਣਾਂ ਨੂੰ ਮਿਲੋ, ਪ੍ਰੀਤਮੇ ਨੂੰ, ਜਿਨ੍ਹਾਂ ਨੇ ਵਿੱਚੋਂ ਹਉਮੈ ਜਿਹੜਾ ਹੈ ਮਾਰਿਆ ਹੈ। ਸੋ ਸਤਿਗੁਰ ਪੂਰਾ ਧੰਨ ਧੰਨ ਹੈ, ਜਿਨ ਹਰਿ ਉਪਦੇਸ਼ ਦੇ ਸਭ ਸਿਸ਼ਟ ਸਵਾਰੀ। ਸੋ ਸਤਿਗੁਰ ਪੂਰਾ ਧੰਨ ਧੰਨ ਹੈ ਭਈ। ਦੋ ਵਾਰ ਸ਼ਬਦ ਆਇਆ, ਇੱਕ ਵਾਰ ਟਿੱਪੀ ਲੱਗੀ, ਇੱਕ ਵਾਰ ਟਿੱਪੀ ਨਹੀਂ ਲੱਗੀ। ਸੋ ਸਤਿਗੁਰ ਪੂਰਾ ਧੰਨ ਧੰਨ ਹੈ, ਜਿਨ ਹਰਿ ਉਪਦੇਸ਼ ਦੇ, ਉਪਦੇਸ਼ ਦੇ ਕਰਕੇ ਆਪਾਂ ਦੋਆਂ ਨੂੰ ਕਥਾ ਸੁਣਾ ਦਾਂਗੇ, ਚਾਰ ਨੂੰ, 10 ਨੂੰ, 50 ਨੂੰ, 100 ਨੂੰ। ਉਹ ਵਾਹਿਗੁਰੂ ਕਥਾਵਾਚਕ ਐਸਾ ਹੈ, ਇੱਥੇ ਕਹਿ ਰਹੇ ਨੇ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ, ਸੋ ਸਤਿਗੁਰ ਪੂਰਾ ਧੰਨ ਧੰਨ ਹੈ, ਜਿਨ ਹਰਿ ਉਪਦੇਸ਼, ਉਪਦੇਸ਼ ਦੇ ਕੇ ਕੀ ਕੀਤਾ ਜੀ? ਦੇ ਸਭ ਸਿਸ਼ਟ ਸਵਾਰੀ, ਸਾਰੀ ਸ੍ਰਿਸ਼ਟੀ ਨੂੰ ਸਵਾਰਤਾ, ਸ੍ਰੇਸ਼ਟ ਕਰਤਾ। ਨਿਤ ਜਪਿਓ ਸੰਤੋ RAM ਨਾਮ, ਭਵਜਲ ਬਿਖ ਤਾਰੀ। ਹੇ ਸੰਤ ਜਨੋ, ਨਿਤ ਜਪਿਓ ਸੰਤੋ RAM ਨਾਮ, ਪਰਮੇਸ਼ਰ ਦਾ RAM ਨਾਮ ਜਪਣਾ ਕਰੋ। ਕਿਉਂ ਜਪੀਏ ਜੀ? ਸਾਨੂੰ ਕੀ ਫਾਇਦਾ ਮਹਾਰਾਜ? ਮਹਾਰਾਜ ਕਹਿੰਦੇ ਭਵਜਲ ਬਿਖ ਤਾਰੀ, ਉਹ ਭਵਜਲ ਸੰਸਾਰ ਸਮੁੰਦਰ ਤੋਂ ਤਾਰ ਦਿੰਦਾ ਹੈ। ਗੁਰ ਪੂਰੇ ਹਰਿ ਉਪਦੇਸਿਆ, ਗੁਰ ਭੇਟੜੋ ਹਉ ਸਦ ਵਾਰੀ। ਤੇ ਪੂਰੇ ਗੁਰਾਂ ਨੇ ਉਪਦੇਸ਼ ਦਿੱਤਾ ਹੈ। ਗੁਰ ਪੂਰੇ ਹਰਿ ਉਪਦੇਸਿਆ, ਗੁਰ ਭੇਟੜੋ ਹਉ ਸਦ ਵਾਰੀ, ਟਿੱਪੀ ਲੱਗੀ ਹਾਹੇ ਦੇ ਉੱਤੇ। ਉਹਨਾਂ ਨੂੰ ਸਦਾ ਹੀ ਬਲਿਹਾਰਨੇ ਤੇ ਵਾਰਨੇ ਜਾਈਏ। ਕਿੰਨਾਂ ਨੂੰ ਜੀ? ਜਿਨ੍ਹਾਂ ਨੇ ਗੁਰ ਪੂਰੇ ਹਰਿ ਉਪਦੇਸ਼ ਉਪਦੇਸਿਆ, ਉਪਦੇਸ਼ ਦਿੱਤਾ, ਗੁਰ ਭੇਟੜੋ ਹਉ ਸਦ ਵਾਰੀ, ਉਹਨਾਂ ਤੋਂ ਸਦਾ ਵਾਰਨੇ ਤੇ ਬਲਿਹਾਰਨੇ ਜਾਈਏ, ਜਿਨ੍ਹਾਂ ਨੇ ਸਾਨੂੰ ਉਪਦੇਸ਼ ਦੇ ਕੇ ਸਵਾਰਿਆ, ਸ੍ਰੇਸ਼ਟ ਕੀਤਾ, ਸੁਚੱਜੇ ਕੀਤਾ, ਸਿਆਣੇ ਕੀਤਾ, ਬ੍ਰਹਮ ਗਿਆਨ ਦੀ ਦਾਤ ਦਿੱਤੀ, ਉਹਨਾਂ ਨੂੰ ਹਮੇਸ਼ਾ ਉਹਨਾਂ ਤੋਂ ਵਾਰਨੇ ਤੇ ਬਲਿਹਾਰਨੇ ਜਾਓ। ਇਹ ਗੁਰਬਾਣੀ ਕਹਿ ਰਹੀ ਹੈ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ। ਸਮੇਂ ਦੀ ਸਮਾਪਤੀ ਹੈ, ਲਾਸਟ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ। ਸੋ ਸਤਿਗੁਰ ਪੂਰਾ ਧੰਨ ਧੰਨ ਹੈ, ਜਿਨ ਹਰਿ ਉਪਦੇਸ਼ ਦੇ ਸਭ ਸਿਸ਼ਟ ਸਵਾਰੀ। ਨਿਤ ਜਪੋ ਸੰਤੋ RAM ਨਾਮ, ਭਵਜਲ ਬਿਖ ਤਾਰੀ। ਗੁਰ ਪੂਰੇ ਹਰਿ ਉਪਦੇਸਿਆ, ਗੁਰ ਭੇਟੜੋ ਹਉ ਸਦ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।